सर, क्या सारा मामला है जो एक छोटी लड़की का मारने का मामला है, नाना नानी का नाम आ रहा है?
ਹੂੰ ਅ, ਮਿਤੀ ਤੇਰਾਂ ਤਰੀਕ ਨੂੰ ਇੱਕ ਸ਼ੈਲਿੰਦਰ ਸਿੰਘ ਨਾਮ ਦਾ ਵਿਅਕਤੀ ਹੈ, ਜੋ ਪਠਾਨਕੋਟ ਦਾ ਬੇਸਿਕਲੀ ਰਹਿਣ ਵਾਲਾ ਹੈ। ਉਹਨੇ ਇੱਕ ਕੰਪਲੇਂਟ ਦਾਇਰ ਕਰਾਈ ਸੀਗੀ ਥਾਣਾ ਭੋਗਪੁਰ ਵਿਖੇ ਕਿ ਉਹਦੀ ਛੇ ਮਹੀਨੇ ਦੀ ਬੱਚੀ ਹੈ ਜਿਹੜੀ ਉਹ ਘਰੋਂ ਜਿਹੜੀ ਹੈ ਉਹ ਗਾਇਬ ਆ, ਮਿਲ ਨਹੀਂ ਰਹੀ। ਜਿਹਦੇ ਸੰਬੰਧ ਵਿੱਚ ਥਾਣਾ ਭੋਗਪੁਰ ਵਿਖੇ ਕੇਸ ਰਜਿਸਟਰ ਕੀਤਾ ਗਿਆ ਸੀਗਾ ਔਰ ਕੇਸ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਸਟਾਰਟ ਕੀਤੀ। ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ ਪੰਜ ਛੇ ਸਾਲ ਦੀ ਬੱਚੀ ਸੀਗੀ, ਇਸ ਦਾ ਇਹਦੇ ਨਾਨਾ ਤੇ ਨਾਨੀ ਨੇ ਹੀ ਜਿਹੜਾ ਉਹ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੀਗੀ ਉਹ ਅ, ਟੋਲ ਪਲਾਜ਼ਾ ਭੋਗਪੁਰ ਜਿਹੜਾ ਹੈਗਾ ਸਾਈਡ, ਉੱਥੇ ਇੱਕ ਸਟਾਰ ਅ, ਢਾਬਾ ਹੈਗਾ, ਉਹਦੇ ਪਿਛਲੇ ਪਾਸੇ ਜਿਹੜੀ ਉਹ ਸੁੱਟ ਆਏ ਸੀਗੇ। ਜਿਹਦੇ ਸੰਬੰਧ ਵਿੱਚ ਅਸੀਂ ਇਹਦਾ ਲੜਕੀ ਦਾ ਜਿਹੜਾ ਨਾਨਾ ਤੇ ਨਾਨੀ ਹੈਗੀ ਆ, ਉਹਨੂੰ ਅਸੀਂ ਅਰੈਸਟ ਕਰ ਲਿਆ। ਉਹਨਾਂ ਨੇ ਆਪਣਾ ਜਿਹੜਾ ਗਵਾਹ ਅ, ਗੁਨਾਹ ਆ ਉਹ ਕਬੂਲ ਕਰ ਲਿਆ ਹੈਗਾ ਔਰ ਇਹਨਾਂ ਦਾ ਅਸੀਂ ਕੱਲ੍ਹ ਜਿਹੜਾ ਦੋ ਦਿਨ ਦਾ ਰਿਮਾਂਡ ਲਿਆ ਹੈਗਾ, ਉਹ ਸਾਡੇ ਕੋਲ ਰਿਮਾਂਡ ਤੇ ਆ। ਇਹ ਤਹਿਕੀਕਾਤ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਅ, ਸਲਿੰਦਰ ਹੈਗਾ, ਉਹਦੀ ਜਿਹੜੀ ਘਰਵਾਲੀ ਹੈਗੀ ਆ, ਉਹਦੇ ਚਾਰ ਵਿਆਹ ਹੋਏ ਸੀਗੇ ਤੇ ਉਹ ਆਪਣੇ ਇੱਥੇ ਪੇਕੇ ਘਰ ਜਿਹੜੀ ਆ ਉਹ ਰਹਿਣ ਵਾਸਤੇ ਆਈ ਸੀਗੀ। ਉਹਦਾ ਪਹਿਲਾਂ ਵੀ ਇੱਕ ਅੱਠ ਸਾਲ ਦੀ ਬੱਚੀ ਜਿਹੜੀ ਹੈਗੀ ਆ ਤੇ ਇਹ ਵਿਆਹ ਜਿਹੜੇ ਚਾਰ ਹੋਏ ਸੀਗੇ, ਉਸ ਤੋਂ ਬਾਅਦ ਇਹਦੇ ਜਿਹੜੇ ਮਦਰ ਫਾਦਰ ਆ ਲੜਕੀ ਦੇ, ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਇਹਦੇ ਕਿਸੇ ਹੋਰ ਲੜਕੇ ਦੇ ਨਾਲ ਰਿਲੇਸ਼ਨ ਹੋ ਗਏ ਆ, ਤੋਂ ਇਸ ਚੀਜ਼ ਤੋਂ ਤੰਗ ਪਰੇਸ਼ਾਨ ਸੀਗੇ ਵੀ ਪਹਿਲਾਂ ਜਿਹੜੀ ਇੱਕ ਲੜਕੀ ਹੈਗੀ ਆ ਉਹ ਵੀ ਅਸੀਂ ਅ, ਪਾਲ ਰਹੇ ਆ, ਤੇ ਇੱਕ ਇਹ ਲੜਕੀ ਹੋ ਗਈ ਹੈਗੀ ਆ, ਇਹ ਵੀ ਅਸੀਂ ਪਾਲਾਂਗੇ। ਤੇ ਇਸ ਕਰਕੇ ਉਹਨਾਂ ਨੇ ਤੰਗੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੀ ਦੋਹਤੀ ਦਾ ਜਿਹੜਾ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੈਟ।
ਕਿੰਨੀ ਏਜ ਸੀ ਇਹਨਾਂ ਦੀ ਬਜ਼ੁਰਗ ਦੀ?
ਇਹ ਬਜ਼ੁਰਗ ਦੀ ਕੋਈ ਅਠਾਹਠ ਸਾਲ ਦੀ ਸੀਗੀ ਤੇ ਉਹਦੀ ਜਿਹੜੀ ਵਾਈਫ ਹੈ ਉਹਦੀ ਛਿਆਹਠ ਸਾਲ ਦੀ ਸੀ।
ਤੇ ਜੇ ਗੱਲ ਕਰੀਏ, ਬੱਚੀ ਜਿਹੜੀ ਪਹਿਲਾਂ ਅੱਠ ਸਾਲ ਦੀ ਹੈਗੀ, ਉਹ ਪਹਿਲਾਂ ਤੋਂ ਨਾਨਕੇ ਰਹਿ ਰਹੀ ਸੀ ਜਾਂ
ਉਹ ਪਹਿਲਾਂ ਤੋਂ ਨਾਨਕੇ ਰਹਿ ਰਹੀ ਸੀ, ਉਹਦੀ ਦੇਖਭਾਲ ਵੀ ਇਹੀ ਕਰਦੇ ਸੀ, ਨਾਨੀ ਨਾਨਾ ਹੀ ਕਰਦੇ ਸੀ।
ਤੇ ਜਿਹੜੀ ਮਦਰ ਹੈ ਬੱਚੀ ਦੀ, ਜਿਹੜੀ ਹੁਣ ਚਲੀ ਗਈ ਤੇ ਬਹੁਤ, ਉਹ ਆਪਣਾ ਇਕੱਲੇ ਰੱਖੜੀ ਬੰਨ੍ਹਣ ਗਈ ਸੀ ਕਿੱਥੇ ਹੋਈ?
ਇੱਥੇ ਦਸ ਬਾਰਾਂ ਦਿਨ ਤੋਂ ਆ ਕੇ ਰਹਿ ਰਹੀ ਸੀ ਆਪਣੇ ਪੇਕੇ ਘਰ ਤੇ ਉਸ ਦਿਨ ਵੀ ਕੋਈ ਲੜਕਾ ਇਹਨੇ ਆਪਣਾ ਪਤਾ ਲੱਗਾ ਵੀ ਉਹ ਲੈ ਕੇ ਆਈ ਸੀਗੀ ਕਿਸੇ ਬਾਹਰਲੇ ਲੜਕੇ ਨੂੰ। ਉਹ ਕਹਿ ਰਹੀ ਸੀ ਵੀ ਇਹ ਮੇਰੇ ਘਰ ਵਾਲੇ ਦਾ ਕੋਈ ਰਿਸ਼ਤੇਦਾਰ ਹੈਗਾ ਤੇ ਉਹ ਵੀ ਉਸ ਦਿਨ ਉਹਦੇ ਘਰ ਰਿਹਾ ਸੀਗਾ। ਪਰ ਇਹਦੇ ਪੇਰੈਂਟਸ ਨੂੰ ਉਸ ਦਿਨ ਵੀ ਇਹਦਾ ਬਾਰੇ ਪਤਾ ਲੱਗਿਆ ਸੀਗਾ ਵੀ ਇਹ ਜਿਹੜਾ ਲੜਕਾ ਹੈਗਾ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ, ਕੋਈ ਅਮ, ਗਲਤ ਲੜਕਾ ਹੀ ਸੀਗਾ ਜਿਹਦੇ ਨਾਲ ਇਹ ਰਾਤ ਰਹੀ ਸੀਗੀ। ਤੇ ਉਹ ਲੜਕੀ ਲੜਕਾ ਜਿਹੜੇ ਉਹ ਸਵੇਰੇ ਅਰਲੀ ਇਨ ਦਾ ਮਾਰਨਿੰਗ ਚਲੇ ਗਏ ਸੀਗੇ। ਉਸ ਤੋਂ ਬਾਅਦ ਇਹ- ਇਹਨਾਂ ਨੇ ਇਹ ਜਿਹੜਾ ਵਰਕ ਕੀਤਾ।
ਤਾਂ ਹੁਣ ਜਿਹੜਾ ਹੈ ਇਹਦੀ ਮਦਰ ਤੇ ਵੀ ਕੋਈ ਕਾਰਵਾਈ ਕਰ ਰਹੇ ਹੋ ਜਾਂ ਮਾਮਲੇ 'ਚ ਸ਼ਾਮਿਲ ਤਫਤੀਸ਼ ਕਰ?
ਉਹ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ, ਜੇ ਉਹਦੇ ਖਿਲਾਫ ਕੋਈ ਅਹ, ਆਈ ਗੱਲ ਨੋਟਿਸ ਦੇ ਵਿੱਚ ਗੈਰ ਕਾਨੂੰਨੀ ਤਾਂ ਉਹਦੇ ਖਿਲਾਫ ਵੀ ਕਾਰਵਾਈ।
ਐਗਜ਼ੈਕਟ ਜਿਹੜਾ ਮਰਡਰ ਉਹ ਕੀਤਾ ਕਿੱਦਾਂ ਗਿਆ ਹੈਗਾ?
ਗਲਾ ਘੁੱਟ ਕੇ ਕੀਤਾ।
ਗਲਾ ਘੁੱਟ ਕੇ ਨਿਸ਼ਾਨ ਵਗੈਰਾ ਮਿਲੇ ਕੁਛ?
ਹਾਂ, ਉਹ ਸਾਰੀ ਮੈਡੀਕਲ ਰਿਪੋਰਟ ਹੈਗੀ ਹੈ।
ਕੀ ਮਾਮਲਾ ਕੀ ਮਾਮਲਾ ਦਰਜ ਕੀਤਾ?
ਪੋਸਟਮਾਰਟਮ
ਮਰਡਰ ਦਾ ਕੇਸ ਰਜਿਸਟਰ ਕੀਤਾ ਹੈ, ਉਹਦੀ ਤਹਿਕੀਕਾਤ ਕਰ ਰਹੇ ਸੀ।
ਪੋਸਟਮਾਰਟਮ ਪੋਸਟਮਾਰਟਮ।
ਹਾਂਜੀ, ਪੋਸਟਮਾਰਟਮ ਜਿਹੜਾ ਹੈਗਾ ਉਹ ਜਿਹੜਾ ਟੀਮ ਬਣਾ ਕੇ, ਜਿਹੜੇ ਡਾਕਟਰਸ ਦੀ ਟੀਮ ਬਣਾ ਕੇ ਉਹ ਤੋਂ ਕਰਵਾਇਆ। Thank you sir.